ਅੱਜ ਦੇ ਸਮੇਂ ਦੇ ਵਿੱਚ ਕੁਝ ਅਜਿਹੇ ਘਟੀਆ ਲੋਕ ਜੋ ਧਰਮ ਦੀ ਆੜ ਦੇ ਵਿੱਚ ਬੈਠ ਕੇ ਘਟੀਆ ਕੰਮ ਕਰ ਰਹੇ ਨੇ, ਅਜਿਹੇ ਹੀ ਇੱਕ ਵਿਅਕਤੀ ਦਾ ਪਰਦਾ ਫਾਸ਼ ਹੋਇਆ ਜੋ ਕਿ ਗੁਰੂ ਘਰ ਦਾ ਹੈੱਡ ਗ੍ਰੰਥੀ ਸੀ। ਉਸ ਦੇ ਉੱਤੇ ਨਸ਼ਾ ਵੇਚਣ ਦੇ ਇਲਜ਼ਾਮ ਲੱਗੇ ਤੇ ਇਸ ਦਾ ਪਰਦਾ ਫਾਸ਼ ਉਦੋਂ ਹੋਇਆ ਜਦੋਂ ਉਸ ਦੇ ਸਬੂਤ ਵੀ ਸਾਹਮਣੇ ਆਏ। ਸਭ ਤੋਂ ਪਹਿਲਾਂ ਹੈੱਡ ਗ੍ਰੰਥੀ ਦੇ ਵੱਲੋਂ ਚਿੱਟਾ ਵੇਚਣ ਵਾਲੇ ਵਿਅਕਤੀ ਨੂੰ ਚੱਲਦੇ ਕੈਮਰੇ ਦੇ ਅੱਗੇ ਫੋਨ ਲਗਾਇਆ ਤੇ ਫਿਰ ਨਸ਼ਾ ਮੰਗਿਆ ਗਿਆ, ਜਿਸ ਤੋਂ ਬਾਅਦ ਉਹ ਗੱਡੀ ਵਿੱਚ ਆਇਆ ਤੇ ਨਸ਼ਾ ਦੇ ਕੇ ਚਲਾ ਗਿਆ, ਜਿਸ ਦੀ ਕਿ ਵੀਡੀਓ ਸਾਹਮਣੇ ਆਈ, ਕਾਲ ਰਿਕਾਰਡਿੰਗ ਵੀ ਸਾਹਮਣੇ ਆਈ। ਇੱਕ ਤਰੀਕੇ ਨਾਲ ਇਹ ਸਟਿੰਗ ਆਪਰੇਸ਼ਨ ਕੀਤਾ ਗਿਆ ਤਾਂ ਕਿ ਇਸ ਹੈੱਡ ਗ੍ਰੰਥੀ ਦਾ ਪਰਦਾ ਫਾਸ਼ ਹੋ ਸਕੇ। ਆਓ ਇਸ ਕਾਲ ਰਿਕਾਰਡਿੰਗ ਤੇ ਨਜ਼ਰ ਮਾਰਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਉਹ ਵੀਡੀਓ ਜਦੋਂ ਉਹ ਨਸ਼ਾ ਸਪਲਾਈ ਕਰਨ ਆਉਂਦਾ ਹੈ।
ਠੀਕ ਹੈ ਬਾਈ, ਕਿਤੇ ਹੋਰ ਪੰਗਾ ਨਾ ਛੇੜ ਦੀ, ਬਸ ਗੱਲ ਇਹ ਆ ਹੁਣ। ਭੈਣ ਚੋਦ ਪਹਿਲਾਂ ਵੀ ਸਿਆਪਾ ਤੇਰਾ ਹੈ।
ਨਾ ਨਾ ਬਾਬੇ, ਮੇਰੀ ਜ਼ਿੰਮੇਵਾਰੀ ਹੈ ਯਾਰ, ਮੇਰੀ ਜ਼ਿੰਮੇਵਾਰੀ ਹੈ।
ਚੱਲ ਫਿਰ ਲੰਘਿਆ ਯਾਰ ਤੂੰ, ਟਾਈਮ ਨਾ ਲਾ ਫਿਰ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਰ ਹੈਲੋ। ਹੈਲੋ ਬਾਬੇ, ਤੁਰ ਪਿਆ ਮੈਂ, ਚੰਗਾ।
ਹਾਂ, ਕੌਣ ਆ ਤੇਰੇ ਨਾਲ?
ਮੈਂ ਇਕੱਲਾ ਹੀ ਹਾਂ।
ਬਸ ਛੇ ਦੀ ਤਾਂ ਆਉਣਾ ਵੀ ਆ ਜਾ ਫਟਾਫਟ ਯਾਰ।
ਕਿੱਥੇ ਆਵਾਂ ਦੱਸ ਮੈਨੂੰ।
ਕੈਂਪ ਰੋਡ ਤੇ ਆ ਜਾ, ਮੈਂ ਆਪੇ ਦੇਖ ਲੂੰ ਤੈਨੂੰ।
ਠੀਕ ਆ।
ਇਹਦੀ ਵੀ ਵੀਡੀਓ ਨਾਲੇ ਰੱਖੀ, ਨਾਲੇ ਰੱਖੀ।
ਰੱਖੋ ਰੱਖੂਗਾ।
ਹਾਂ,
ਦੇਖਾ ਦਿਖਾਈ।
ਦੇਖਿਆ ਜੀ? ਠੀਕ ਆ।
ਆ ਤੀ ਖੋਲ ਕੇ ਦੇਖ ਲੈ ਬਾਬੇ।
ਹਾਂ, ਖੋਲ ਕੇ ਦਿਖਾ ਇਹਨੂੰ।
ਬਾਬੇ ਤੇਰੇ ਕਰਕੇ ਕਰਦਾ ਮੈਂ ਕੰਮ ਹੋਰ ਭੈਣ ਦੀ ਲੈ।
ਯਾਰ ਤੂੰ ਮੇਰੀ ਜਾਨ ਮੰਗ ਲਈ, ਤੇਰੇ ਲਈ ਜਾਨ ਵੀ ਹਾਜ਼ਰ ਹੈ ਸ਼ਕਤੀਮਾਨ ਯਾਰ, ਤੂੰ ਭਾਈ ਆ ਆਪਣਾ।
ਜਦੋਂ ਮਰਜ਼ੀ ਪਰਖ ਲਈ ਯਾਰ।
ਮੇਰਾ ਮਾਂ ਆ ਡਲੀ ਹੈ ਪੰਜ ਸੌ ਰੁਪਏ ਦੇ ਤੇਰੇ।
ਪੰਜ ਸੌ ਰੁਪਏ ਦੀ।
ਸੋ ਜਦੋਂ ਹੈੱਡ ਗ੍ਰੰਥੀ ਦਾ ਇਹ ਪਰਦਾ ਫਾਸ਼ ਹੋਇਆ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਆਗੂ ਮੌਕੇ ਤੇ ਪਹੁੰਚੇ, ਉਕਤ ਹੈੱਡ ਗ੍ਰੰਥੀ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਹਰ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਕਾਬੂ ਕਰਕੇ ਲੈ ਗਈ ਅਤੇ ਇਸ ਦੇ ਵਿੱਚ ਬਿਆਨ ਜਿਹੜਾ ਕਿ ਸਾਹਮਣੇ ਆਇਆ। ਸਭ ਤੋਂ ਪਹਿਲਾਂ ਅਸੀਂ ਬਿਆਨ ਸੁਣਦੇ ਹਾਂ ਕਿ ਜਿਹੜੇ ਦੇ ਹੈੱਡ ਗ੍ਰੰਥੀ ਦੇ ਉੱਤੇ ਨਸ਼ਾ ਵੇਚਣ ਦੇ ਇਲਜ਼ਾਮ ਲੱਗੇ ਨੇ, ਉਸ ਤੋਂ ਬਾਅਦ ਇਸ ਦੇ ਉੱਤੇ ਜਿਹੜੀਆਂ ਸਿੱਖ ਜਥੇਬੰਦੀਆਂ ਪਹੁੰਚੀਆਂ, ਆਗੂ ਪਹੁੰਚੇ, ਉਹਨਾਂ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਪਹਿਲਾਂ ਵਾਈਟ ਹੈੱਡ ਗ੍ਰੰਥੀ ਦੀ ਲਾ ਦਿਓ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਨੁੱਖ ਫੜਿਆ ਸੀ ਅੱਜ, ਸਾਰੇ ਪੱਕੇ ਪ੍ਰੂਫ ਪਏ ਨੇ। ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈੱਡ ਗ੍ਰੰਥੀ ਹੋ ਕੇ ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ।
ਪਹਿਲੀ ਵਾਰ ਹੋਇਆ।
ਸਰਲੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ, ਚਿੱਟਾ ਦਿੰਦਾ ਫੜਿਆ ਸੀ ਇਹਨੂੰ।
ਸਾਰੇ ਸਬੂਤ ਨੇ, ਜਿੰਨੇ ਬੰਦੇ ਨੂੰ ਕਿਹਾ A to Z ਦੇ ਮਾਫ, ਇੱਕ ਦਾ ਮਾਫ। ਗੁਰੂ ਘਰ ਚ ਬੈਠੇ ਨੂੰ ਕਾਹਦੀ ਮਾਫੀ ਕਾਹਦੀ ਮਾਫੀ ਦੇ ਤੈਨੂੰ?
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ,
ਗੁਰੂ ਘਰ ਚ ਬੈਠੇ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ।
ਮੰਨ ਗਏ ਜੀ?
ਹਾਂਜੀ, ਮੰਨਿਆ ਜੀ ਹਲਵੇ।
ਠੀਕ ਹੈ ਬਾਬਾ ਜੀ। ਬਾਬਾ ਜੀ ਬੰਦੋ ਸਾਰੀ ਕੌਮ
ਦ- ਦੱਸ ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ ਪੰਜ ਸੌ ਹੀ ਦਿੱਤਾ ਬਾਬਾ ਜੀ।
ਅੱਜ ਕਿੰਨੇ ਵਿੱਚ ਹੈ?
ਮੈਂ ਪੰਜ ਸੌ ਹੀ ਦਿੱਤਾ ਬਾਬਾ ਜੀ।
ਪਹਿਲਾਂ?
ਮੈਂ ਨਾ, ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ, ਮੈਂ ਨਹੀਂ, ਰੋਜ਼ ਨਹੀਂ ਬਾਬਾ ਜੀ,
ਮੈਂ
ਫਿਰ ਅੱਜ ਕਿਵੇਂ ਪਤਾ ਲੱਗਿਆ?
ਸੱਚ ਗੱਲ ਆ ਬਾਬਾ ਜੀ।
ਸਾਨੂੰ ਕੋਲ ਪ੍ਰੂਫ ਹੈਗਾ ਤੇਰਾ?
ਤੈਨੂੰ ਕਿੱਥੇ ਲੱਗਿਆ?
ਤੈਂ ਤਾਂ ਨੇਰੀ ਲਿਆ ਕੇ ਦਿੜ ਵਿੱਚ।
ਬਾਬਾ ਜੀ, ਇਹ ਦੇਖੋ, ਮੈਂ ਤਾਂ ਉਹੀ ਇਹ ਬਦਨਾਮ ਨਹੀਂ ਹੈ
ਕੁੜੇ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਨਹੀਂ। ਹੁਣ ਤਾਂ ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋ- ਰੋ- ਰੋਡਾ ਬੰਦਾ ਕਰੇ ਛੱਡ ਦੀ ਉਹਨੂੰ।
ਜੀ ਅੱਗੇ ਤੋਂ ਬਾਬਾ ਜੀ ਕੋਈ ਜੀ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ ਹੈ। ਬੋਲ, ਕਿੰਨੇ ਵੇਚੇ ਹੁਣ ਤੱਕ?
ਮੈਂ ਤਾਂ ਬਾਬਾ ਜੀ ਉਸ ਹਾਂਜੀ ਬਾਬਾ ਜੀ।
ਤੂੰ ਅਪਰਾਧੀ ਹੈ ਕਿ ਨਾ? ਗੁਨਾਹ ਕੀਤਾ ਕਿ ਨਾ ਤੈਂ?
ਬਸ ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਹੋ ਇਹ?
ਮੈਂ ਤਾਂ ਬਾਬਾ ਜੀ ਦੋ ਤਿੰਨ ਦਿਨ ਹੋਏ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ, ਝੂਠ ਨਹੀਂ।
ਕਿ ਤੈਨੂੰ ਗਾਂ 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 ਬੰਦਾ ਕਿੱਧਰ ਲੈ ਕੇ ਆਉਣਾ?
ਬਾਬਾ ਜੀ ਬਸ ਉਹ ਤਾਂ ਵੀ ਉੱਥੇ ਆ ਕੇ ਲੈ ਕੇ ਜਾਂਦੀ, ਮੈਂ
ਹੁਣ ਤੱਕ ਕਿੰਨੇ ਦਾ ਵੇਚਤਾ?
ਕਿੱਧਰ ਲੈ ਕੇ ਆਉਣਾ?
ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ ਕਿੱਥੋਂ।
ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਤੋਂ ਤੇਰੇ ਸਿਰ ਤੇ ਫਿਰ ਆ ਬੜੇ ਲੱਕ ਡੰਡਾ ਕਿ ਡੰਡਾ ਚੱਕ ਲਿਆ, ਡੰਡਾ ਚੱਕ ਲਿਆ।
ਬਾਬਾ ਜੀ ਦੇਖੋ ਜੀ, ਮੈਂ ਬਚਨ ਮੈਂ ਬਚਨ ਮੈਂ ਬਚਨ ਵਾਸਤੇ ਦੱਸ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਦੱਸ ਦਿੰਦਾ ਬਾਬਾ ਜੀ।
ਦੱਸ, ਬੋਲ ਬੋਲ ਬੋਲ।
ਫਿਰ ਜੋ ਮੈਨੂੰ- ਉਹਦਾ ਮੈਨੂੰ ਉਹਦਾ ਮੈਨੂੰ ਪਤਾ ਨਹੀਂ
ਕਿੰਨੇ ਦਾ ਵੇਚਤਾ?
ਹੈ
ਕਿੱਥੋਂ ਲੈ ਕੇ ਆਉਂਦਾ ਜੀ ਉਹ।
ਬੰਦਾ ਕੌਣ ਆ ਉਧਰ?
ਬੰਦਾ ਉਧਰ ਦੱਸ ਕੌਣ ਹੈ, ਤੈਨੂੰ ਪਤਾ ਹੋਊ ਨਾਲੇ।
ਮੈਨੂੰ ਇੱਥੇ ਇੱਥੇ ਹੀ ਲੈ ਕੇ ਜਾਂਦਾ ਸੀ, ਮੈਨੂੰ ਨਹੀਂ ਪਤਾ ਬਾਬਾ ਜੀ।
ਬੰਦਾ ਕੌਣ ਹੈ?
ਬਾਬਾ ਜੀ ਦੇਖੋ ਜੀ, ਮੈਨੂੰ ਮੈਂ ਸੱਤਰਾਂ ਤੋਂ ਲੱਗਦਾ, ਮੈਂ ਆਪੇ ਦੱਸ ਦਿੰਦਾ ਬਾਬਾ ਜੀ।
ਤੇਰੇ ਸਿਰ ਤੇ ਫਿਰ ਦੁਬਾਰੇ ਹੁਣ ਬੰਦਿਆਂ ਨਾਲ ਗੱਲ ਕਰੂੰ ਮੈਂ, ਬੰਦੇ ਕੋਲ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ ਦੋ ਕੁ ਹਜ਼ਾਰ ਦੀ ਬਸ ਬਸ ਬਾਬਾ
ਦੋ ਹਜ਼ਾਰ।
ਬੰਦੇ ਕੌਣ ਨੇ
ਸੱਚ
ਕੋਈ ਤੁਹਾਨੂੰ ਕੋਈ ਪੁਲਿਸ ਪੁਲਿਸ ਨੇ ਕੋਈ ਰੋਕੇ ਟੋਕੇ ਨਹੀਂ ਤੁਹਾਨੂੰ?
ਦੇ ਕੇ ਆਉਂਦੇ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਹੀ ਬਸ।
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੱਲ੍ਹ ਮਿਤੀ ਗਿਆਰਾਂ ਜੂਨ ਵੀਹ ਸੌ ਪੱਚੀ ਨੂੰ ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ, ਜਿਹਦੇ ਵਿੱਚ ਜਿਹੜੇ ਲੋਕਲਸ ਨੇ ਦਿੜਬੇ ਦੇ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੜਬਾ, ਨੇੜੇ ਸ਼ੀਤਲਾ ਮਾਤਾ ਮੰਦਿਰ, ਇਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਪ੍ਰਗਟ ਸਿੰਘ ਪੁੱਤਰ ਸ਼ੇਰ ਸਿੰਘ, ਵਾਸੀ ਜਹਾਂਗੀਰ, ਥਾਣਾ ਸਦਰ ਧੂਰੀ ਦੇ, ਇਹ ਪਿਛਲੇ ਦੋ ਮਹੀਨਿਆਂ ਤੋਂ ਬਤੌਰ ਗ੍ਰੰਥੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ। ਤੇ ਲੋਕਲਸ ਨੂੰ ਇਹ ਕੰਪਲੇਂਟ ਸੀਗੀ ਜਾਂ ਉਹ ਇਹਨਾਂ ਨੂੰ ਸੂਚਨਾ ਸੀਗੀ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ, ਇੱਕ ਤਾਂ ਆਪ ਜਿਹੜਾ ਤੰਬਾਕੂ ਦਾ ਸੇਵਨ ਕਰਦੇ ਨੇ ਤੇ ਨਾਲ ਨਸ਼ੇ ਦੀ ਜਿਹੜੀ ਹੈ ਉਹ ਤਸਕਰੀ ਕਰਦੇ ਨੇ। ਕਿਸੇ ਲੈਵਲ ਤੇ ਇਹ ਬਾਹਰੋਂ ਨਸ਼ਾ ਲਿਆ ਕੇ ਲਿਆ ਕੇ ਇੱਥੇ ਵੇਚਦੇ ਨੇ। ਇਸ ਇਨਫੋਰਮੇਸ਼ਨ ਤੇ ਐਕਟ ਕਰਦਿਆਂ ਇੱਥੇ ਜਥੇਦਾਰ ਬਰਮਾ ਸਿੰਘ ਨੇ ਵਾਸੀ ਜਨਾਲ, ਜਿਨ੍ਹਾਂ ਦੇ ਬਿਆਨਾਂ ਤੇ ਅਸੀਂ ਬਣਦੀ ਜਿਹੜੀ ਢੁਕਵੀਂ ਕਾਰਵਾਈ ਇਹ ਕੀਤੀ ਹੈ। ਇਹਨਾਂ ਦੇ ਹਿਸਾਬ ਨਾਲ ਵੀ ਕੋਈ ਵੀ ਦੇਖੋ ਨਸ਼ਾ ਵੇਚ ਕੇ ਜਾਂ ਤੰਬਾਕੂ ਦਾ ਸੇਵਨ ਕਰਕੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਉਸ ਦੇ ਹਿਸਾਬ ਨਾਲ ਅਸੀਂ ਜਿਹੜਾ ਦੋ ਸੌ ਪਚਾਨਵੇਂ ਆਈ ਪੀ ਸੀ ਜਾਂ ਦੋ ਸੌ ਅਠਾਨਵੇਂ ਬੀ ਐਨ ਐਸ ਜਿਹੜਾ ਹੈ, ਉਹਦੇ ਤਹਿਤ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ। ਜਿਹੜੀ ਤਫਤੀਸ਼ ਹੈ ਉਹ ਅਜੇ ਜਾਰੀ ਹੈ। ਕੋਈ ਵੀ ਜਿਹੜੀਆਂ ਲਿੰਕੇਜਸ ਕੋਈ ਡਰੱਗ ਨਾਲ ਰਿਲੇਟਡ ਜੇ ਸਾਨੂੰ ਕੋਈ ਬਾਹਰ ਨਿਕਲਦੀਆਂ ਨੇ ਜਾਂ ਕੁਛ ਜੋ ਵੀ ਤੱਥ ਉੱਭਰ ਕੇ ਆਉਂਦੇ ਨੇ, ਉਹਦੇ ਹਿਸਾਬ ਨਾਲ ਜੋ ਐਨ ਡੀ ਦੀ ਰੈਲੇਵੈਂਟ ਸੈਕਸ਼ਨਸ ਨੇ ਉਹ ਇਹਦੇ ਵਿੱਚ ਐਡ ਕਰ ਦਿੱਤੇ ਜਾਣਗੇ ਤੇ ਅਸੀਂ ਉਸੇ ਤਰ੍ਹਾਂ ਅੱਗੇ ਤਫਤੀਸ਼ ਨੂੰ ਪ੍ਰੋਸੀਡ ਕਰਾਂਗੇ।
ਮੈਡਮ, ਇਹਦੇ ਨਾਲ ਹੋਰ ਵੀ ਕੋਈ ਬੰਦਾ ਜਿਹੜਾ ਫੜਿਆ ਗਿਆ ਜਾਂ ਇਕੱਲਾ ਹੀ ਬੰਦਾ ਹੈਗਾ ਜੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਹੀ ਫੜਿਆ ਗਿਆ। ਜੇ ਤਫਤੀਸ਼ ਵਿੱਚ ਕੋਈ ਵੀ ਨਾਲ ਇਹਦੇ ਲਿੰਕਸ ਆਉਣਗੇ ਤੇ ਉਹ ਨਾਲ ਹੀ ਬੰਦਾ ਅਸੀਂ ਨੋਮੀਨੇਟ ਕਰ ਦੇਵਾਂਗੇ।
ਇਹ ਜਿਹੜੇ ਕੰਪਲੇਂਟਰ ਨੇ ਜੀ, ਇਹਨਾਂ ਵੱਲੋਂ ਕੋਈ ਟਰੈਪ ਵਗੈਰਾ ਵੀ ਲਗਾਇਆ ਗਿਆ ਸੀ ਜੀ ਫੋਨ ਤੇ, ਉਹ ਬ- ਬਕਾਇਦਾ ਮੰਨੇ ਵੀ ਹੈਗੇ ਨੇ। ਤੁਹਾਡੇ ਕੋਲ ਆਈ ਹੈ ਜੀ ਇੱਦਾਂ ਦੀ ਕੋਈ ਇਨਫੋਰਮੇਸ਼ਨ?
ਹਾਂਜੀ, ਇਹ ਦੇਖੋ ਟਰੈਪ ਲਗਾਇਆ ਗਿਆ ਸੀ, ਪਰ ਗੱਲ ਇਹ ਹੈ ਵੀ ਟਰੈਪ ਦੇ ਵਿੱਚੋਂ ਕੋਈ ਰਿਕਵਰੀ ਜਿਹੜੀ ਹੈ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਮਿਲੀ ਹੈਗੀ, ਤੇ ਜੋ ਵੀ ਕਨਫੈਸ਼ਨ ਕੋਈ ਲੋਕਾਂ ਵੱਲੋਂ ਹੋਇਆ ਜਾਂ ਲੋਕਾਂ ਕੋਲ ਇਸ ਬੰਦੇ ਨੇ ਕੀਤਾ, ਉਹ ਅਸੀਂ ਔਨ ਰਿਕਾਰਡ ਲੈ ਰਹੇ ਹਾਂ, ਪਰ ਜਦੋਂ ਤੱਕ ਸਾਨੂੰ ਰਿਕਵਰੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਹੁਣ ਇਸ ਦੇ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੋਰ?
ਐਜ਼ ਆਫ ਨਾਓ ਜੀ ਜੋ ਦੱਸਿਆ ਦੋ ਸੌ ਅਠਾਨਵੇਂ ਬੀ ਐਨ ਐਸ ਦੇ ਤਹਿਤ ਇੱਥੇ ਕਾਰਵਾਈ ਹੋਈ ਹੈ ਫॉर ਹਰਟਿੰਗ ਰਿਲੀਜੀਅਸ ਸੈਂਟੀਮੈਂਟਸ, ਪਰ ਇਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਨੂੰ ਨਿਕਲ ਕੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜੀ ਹੈ ਕਾਰਵਾਈ ਹੋਰ ਵੱਧ ਇਸ 'ਤੇ ਕਰਾਂਗੇ।
ਮੈਡਮ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਹੈਗਾ ਜੀ, ਜਦੋਂ ਕੱਲ੍ਹ ਪਹੁੰਚੇ ਲੋਕ ਕਿ ਥਾਣੇ ਦੇ ਵਿੱਚ ਕੋਈ ਵੀ ਨਹੀਂ ਮਿਲਿਆ, ਸਿਰਫ ਇੱਕ ਐਸ I ਸਾਹਿਬ ਸੀਗੇ, ਨਾ ਹੀ ਐਸ ਐਚ ਓ ਮੌਜੂਦ ਸੀਗੇ ਜੀ ਉੱਥੇ।
ਦੇਖੋ, ਇਹ ਵੀ ਥਾਣੇ ਵਿੱਚ ਜਿਹੜਾ ਡਿਊਟੀ ਅਫਸਰ ਹੈ ਉਹਦੀ ਹਾਜ਼ਰੀ ਅਸੀਂ ਲਾਜ਼ਮੀ ਬਣਾਉਂਦੇ ਹਾਂ, ਪਰ ਇਸ ਤੋਂ ਇਲਾਵਾ ਬਹੁਤ ਸਾਰੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨਸ, ਕੋਈ ਆਪਰੇਸ਼ਨਲ ਕੰਮ ਨੇ, ਕੋਈ ਕੋਰਟਾਂ 'ਚ ਦੋਸ਼ੀਆਂ ਨੂੰ ਪੇਸ਼ ਕਰਨਾ, ਇਸ ਤੋਂ ਇਲਾਵਾ ਕੋਈ ਬੇਲਸ ਕਰਵਾਉਣੀਆਂ ਨੇ, ਅਤੇ ਸੌ ਤਰ੍ਹਾਂ ਦੇ ਕੰਮਾਂ 'ਚ ਦੇਖੋ ਥਾਣੇ ਦੀ ਲਿਮਿਟਿਡ ਰਿਸੋਰਸਿਸ ਨੂੰ ਅਸੀਂ ਬੈਸਟ ਯੂਜ਼ ਕਰਕੇ ਜਿਹੜਾ ਹੈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਸੁਣੀਏ ਵੀ ਅਤੇ ਜੋ ਬਣਦੀ ਢੁਕਵੀਂ ਕਾਰਵਾਈ ਹੈ ਉਹ ਦੋਸ਼ੀਆਂ 'ਤੇ ਕਰੀਏ ਵੀ।
ਤਾਂ ਦੇਖਿਆ ਜਾ ਸਕਦਾ ਹੈ ਕਿ ਜਿੱਥੇ ਨਸ਼ਾ ਖਤਮ ਕਰਨ ਨੂੰ ਲੈ ਕੇ ਯੁੱਧ ਛੇੜਿਆ ਹੋਇਆ, ਪਰ ਦੂਜੇ ਪਾਸੇ ਕੁਝ ਅਜਿਹੇ ਲੋਕ ਜੋ ਧਾਰਮਿਕ ਸਥਾਨਾਂ ਦੀ ਮਾਨ ਮਰਿਆਦਾ ਨੂੰ ਭੰਗ ਕਰਦੇ ਹੋਏ ਆਪਣੇ ਘਟੀਆ ਕੰਮ ਤੋਰੇ ਹੋਏ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।